ਕਹਾਣੀ ਪੁੱਤ ਕਪੁੱਤ, ਲੇਖਕ ਕੈਪਟਨ ਜਸਵੰਤ ਸਿੰਘ। ਰੱਬਾ, ਮੇਰੇ ਤੋਂ ਵੀ ਕੋਈ ਮਾੜੀ ਕਿਸਮਤ ਵਾਲਾ ਹੋ ਸਕਦਾ? ਹਸਪਤਾਲ ਦੇ ਬੈੱਡ 'ਤੇ ਪਿਆ ਮੁਕੰਦ ਸਿਉਂ ਗਲੂਕੋਜ਼ ਦੀ ਬੂੰਦ-ਬੂੰਦ ਗਿਣ ਰਿਹਾ ਸੀ। ਉਸ ਦੇ ਇਕਲੌਤੇ ਲਖ਼ਤੇ ਜਿਗਰ ਕਸ਼ਮੀਰ ਸਿੰਘ ਨੇ ਉਸ ਉੱਪਰ ਗੋਲੀ ਚਲਾਈ ਸੀ, ਜੋ ਕਿ ਉਸ ਦੀ ਲੱਤ ਨੂੰ ਪਾੜਦੀ ਹੋਈ ਲੰਘ ਗਈ ਸੀ। ਗੋਲੀ ਚਲਾਉਣ ਦਾ ਕਾਰਨ ਪੈਲੀ ਵੇਚ ਕੇ ਆਸਟ੍ਰੇਲੀਆ ਜਾਣ ਦੀ ਜਿੱਦ ਸੀ, ਜਿਸ ਲਈ ਮੁਕੰਦ ਸਿਉਂ ਦਾ ਦਿਲ ਨਹੀਂ ਸੀ ਮੰਨਦਾ। ਅਚਾਨਕ ਉਸ ਦੀਆਂ ਅੱਖਾਂ ਸਾਹਮਣੇ ਹੱਲਿਆਂ ਵੇਲੇ ਦਾ ਉਹ ਦ੍ਰਿਸ਼ ਘੁੰਮਣ ਲੱਗਾ ਕਿ ਕਿਵੇਂ ਉਹ ਤੇ ਉਸ ਦੀ ਜੀਵਨ ਸਾਥਣ 2 ਕੁ ਸਾਲ ਦੇ ਪੁੱਤਰ ਕਸ਼ਮੀਰ ਸਿੰਘ ਨਾਲ ਪਾਕਿਸਤਾਨ ਤੋਂ ਉੱਜੜ ਕੇ ਜਾ ਰਹੇ ਕਾਫ਼ਲੇ ਦੇ ਨਾਲ ਆ ਰਹੇ ਸੀ। ਕਸ਼ਮੀਰ ਸਿੰਘ ਲਗਾਤਾਰ ਉੱਚੀ-ਉੱਚੀ ਰੋਈ ਜਾ ਰਿਹਾ ਸੀ, ਜੋ ਕਿ ਕਾਫ਼ਲੇ ਲਈ ਮੁਸੀਬਤ ਬਣ ਸਕਦਾ ਸੀ। ਕਾਫ਼ਲੇ ਦੇ ਸਾਰੇ ਲੋਕਾਂ ਨੇ ਸਲਾਹ ਕੀਤੀ ਕਿ ਬੱਚੇ ਦੇ ਰੋਣ ਨਾਲ ਸਾਰੇ ਕਾਫ਼ਲੇ ਦਾ ਪਤਾ ਲੱਗ ਜਾਵੇਗਾ ਤੇ ਹਥਿਆਰੇ ਕਾਫ਼ਲੇ ਨੂੰ ਹਿੰਦੁਸਤਾਨ ਜਾਣ ਤੋਂ ਪਹਿਲਾਂ ਹੀ ਵੱਢ-ਟੁੱਕ ਕੇ ਲੁੱਟ ਲੈਣਗੇ। ਇਸ ਕਰਕੇ ਸਾਰੇ ਕਾਫ਼ਲੇ ਦੀ ਜਾਨ ਸਲਾਮਤੀ ਦੀ ਖਾਤਰ ਇਸ ਬੱਚੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖੁਦ ਹੀ ਮਾਰ ਦਿੱਤਾ ਜਾਵੇ, ਤਾਂ ਕਿ ਵੱਡੇ ਨੁਕਸਾਨ ਤੋਂ ਬਚਿਆ ਜਾ ਸਕੇ। ਮੈਂ ਤੇ ਮੇਰੀ ਸਰਦਾਰਨੀ ਨੇ ਕਾਫ਼ਲੇ ਦੇ ਮੁਅੱਤਬਰਾਂ ਦਾ ਮਿੰਨਤ-ਤਰਲਾ ਕੀਤਾ ਕਿ ਆਪਾਂ ਬੱਚੇ ਨੂੰ ਮਾਰਦੇ ਨਹੀਂ, ਸਗੋਂ ਇੱਥੇ ਹੀ ਕਿਤੇ ਲੁਕੋ ਕੇ ਛੱਡ ਜਾਂਦੇ ਹਾਂ। ਇਸ ਦੀ ਵਧੀ ਹੋਈ ਤਾਂ ਠੀਕ ਹੈ, ਨਹੀਂ ਤਾਂ ਰੱਬ ਦਾ ਭਾਣਾ। ਫਿਰ ਅਸੀਂ ਇਸੇ ਤਰ੍ਹਾਂ ਹੀ ਕੀਤਾ। ਕਸ਼ਮੀਰ ਨੂੰ ਦਿਲ 'ਤੇ ਪੱਥਰ ਧਰ ਕੇ ਕੰਬਦੇ ਹੱਥਾਂ ਨਾਲ ਇੱਕ ਸੁੱਕੇ ਖੂਹ ਵਿੱਚ ਰੱਖ ਕੇ ਉੱਪਰ ਘਾਹ-ਫੂਸ ਪਾ ਕੇ ਢੱਕ ਦਿੱਤਾ ਤੇ ਆਪਣੇ ਰਾਹ ਤੁਰ ਪਏ। ਕਾਫ਼ਲਾ ਸਹੀ ਸਲਾਮਤ ਚੜ੍ਹਦੇ ਪੰਜਾਬ ਪਹੁੰਚ ਗਿਆ। 2 ਦਿਨ ਲੰਘ ਚੁੱਕੇ ਸਨ, ਪਰ ਮੈਨੂੰ ਤੇ ਮੇਰੀ ਸਰਦਾਰਨੀ ਨੂੰ ਬੱਚੇ ਕਸ਼ਮੀਰ ਦੀ ਚਿੰਤਾ ਵੱਢ-ਵੱਢ ਖਾਈ ਜਾਂਦੀ ਸੀ। ਉਸ ਨਾਲ ਕੀਤਾ ਵਰਤਾਰਾ ਸਾਨੂੰ ਵੱਡਾ ਪਾਪ ਲੱਗਦਾ ਸੀ ਕਿ ਅਸੀਂ ਬੱਚੇ ਨੂੰ ਕਿਉਂ ਛੱਡ ਆਏ ਹਾਂ। ਮੇਰੀ ਸਰਦਾਰਨੀ ਦਾ ਬੱਚੇ ਦੇ ਵਿਛੋੜੇ ਵਿੱਚ ਰੋ-ਰੋ ਬੁਰਾ ਹਾਲ ਸੀ ਤੇ ਉਹ ਜਲਦੀ ਤੋਂ ਜਲਦੀ ਕਸ਼ਮੀਰ ਦਾ ਥਹੁ ਪਤਾ ਲਾਉਣ ਦੀ ਜਿੱਦ ਕਰ ਰਹੀ ਸੀ। ਮਾਹੌਲ ਬਹੁਤ ਖ਼ਰਾਬ ਹੋਣ ਦੇ ਬਾਵਜੂਦ ਮੈਂ ਅਰਦਾਸ ਕਰਕੇ ਉਸ ਸੁੱਕੇ ਖੂਹ ਵੱਲ ਨੂੰ ਤੁਰ ਪਿਆ ਤੇ ਬਚਦਾ ਬਚਾਉਂਦਾ ਸੁੱਕੇ ਖੂਹ ਕੋਲ ਪਹੁੰਚ ਗਿਆ। ਰੱਬ ਦਾ ਭਾਣਾ, ਹਜੇ ਬੱਚੇ ਦੇ ਸਾਹ ਚੱਲਦੇ ਸਨ। ਖੂਹ ਉੱਪਰ ਖੜ੍ਹੇ ਪਿੱਪਲ ਦੇ ਪੱਤਿਆਂ ਤੋਂ ਡਿੱਗ ਕੇ ਤਰੇਲ ਦੇ ਤੁਪਕੇ ਘਾਹ-ਫੂਸ ਵਿੱਚ ਦੀ ਹੁੰਦੇ ਹੋਏ ਬੱਚੇ ਦੇ ਮੂੰਹ ਤੱਕ ਪਹੁੰਚ ਕੇ ਕੁਦਰਤ ਦਾ ਕਰਿਸ਼ਮਾ ਬਿਆਨ ਕਰਦੇ ਸਨ। ਜੰਗਲ ਬਿਆਬਾਨ ਜ਼ਖ਼ਮੀ ਨੰਗੇ ਪੈਰਾਂ ਨਾਲ ਵਿਖੜੇ ਪੈਂਡੇ ਤੈਅ ਕਰਕੇ ਮੈਂ ਕਿਵੇਂ ਨਾ ਕਿਵੇਂ ਵਾਪਿਸ ਆ ਗਿਆ। ਕੰਧੋਲੀ ਨਾਲ ਲੱਗ ਕੇ ਬੈਠੀ ਚਰਨੋਂ ਦੀ ਝੋਲੀ ਵਿੱਚ ਜਿਉਂ ਹੀ ਕਸ਼ਮੀਰ ਸਿੰਘ ਪਾਇਆ ਤਾਂ ਉਸਨੇ ਬੱਚੇ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਤੇ ਉਸਦਾ ਮੂੰਹ ਚੁੰਮਦੀ ਹੋਈ ਨੇ ਆਪਣੀ ਸਾਰੀ ਮਮਤਾ ਉਸ ਉੱਤੇ ਨਿਛਾਵਰ ਕਰ ਦਿੱਤੀ ਅਤੇ ਚਰਨੋਂ ਦੀਆਂ ਆਂਦਰਾਂ ਨੂੰ ਠੰਢ ਪੈ ਗਈ ਤੇ ਉਸਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਉੱਚੀ-ਉੱਚੀ ਰੋ ਕੇ ਰੱਬ ਦਾ ਸ਼ੁਕਰਾਨਾ ਕਰਨ ਲੱਗੀ ਸੀ।
ਹਸਪਤਾਲ ਵਿੱਚ ਪਿਆ ਮੁਕੰਦ ਸਿਉਂ ਉੱਜੜੇ ਘਰ ਤੋਂ ਮੁੜ ਆਬਾਦ ਹੋਣ ਬਾਰੇ ਲਗਾਤਾਰ ਸੋਚੀ ਜਾ ਰਿਹਾ ਸੀ। ਉਹ ਸੋਚਾਂ ਦੀਆਂ ਘੁੰਮਣ-ਘੇਰੀਆਂ ਵਿੱਚੋਂ ਉਸ ਸਮੇਂ ਬਾਹਰ ਆਇਆ, ਜਦ ਕਾਹਲੀ ਨਾਲ ਅੰਦਰ ਆਉਂਦੀ ਹੋਈ ਨਰਸ ਨੇ ਕੋਲ ਬੈਠੀ ਉਸਦੀ ਹਮਸਫ਼ਰ ਚਰਨ ਕੌਰ, ਜਿਸਨੂੰ ਮੁਕੰਦ ਸਿਉਂ ਪਿਆਰ ਨਾਲ ਚਰਨੋਂ ਕਹਿ ਕੇ ਬੁਲਾਉਂਦਾ ਸੀ, ਨੂੰ ਆ ਕੇ ਕਿਹਾ, "ਬੀਬੀ ਜੀ, ਤੁਸੀਂ ਬਾਹਰ ਬੈਠੋ, ਥਾਣੇਦਾਰ ਸਾਹਬ ਬਾਬਾ ਜੀ ਦੇ ਬਿਆਨ ਲੈਣ ਆਏ ਨੇ।" "ਬਿਆਨ? ਮੈਨੂੰ ਕੀ ਹੋਇਆ? ਮੈਂ ਤਾਂ ਬਿਲਕੁਲ ਠੀਕ ਹਾਂ।" ਮੁਕੰਦ ਸਿਉਂ ਆਪ ਮੁਹਾਰੇ ਹੀ ਬੁੜਬੁੜਾ ਉੱਠਿਆ। "ਹੇ ਪਰਮਾਤਮਾ, ਭਲੀ ਕਰੀਂ।" ਚਰਨੋਂ ਗੋਡਿਆਂ 'ਤੇ ਹੱਥ ਰੱਖ ਕੇ ਖੜ੍ਹੀ ਹੁੰਦੀ ਹੋਈ ਬੋਲੀ। ਚਰਨੋਂ ਦੇ ਬਾਹਰ ਜਾਂਦਿਆਂ ਹੀ ਥਾਣੇਦਾਰ ਹੁਕਮ ਸਿਉਂ ਅੰਦਰ ਆਇਆ ਤੇ ਮੁਕੰਦ ਸਿਉਂ ਦੇ ਬਿਆਨ ਦਰਜ ਕਰਨ ਲੱਗਾ। ਮੁਕੰਦ ਸਿਉਂ ਨੇ ਦਿਲ 'ਤੇ ਪੱਥਰ ਰੱਖ ਕੇ ਲਿਖਾਇਆ ਕਿ ਆਪਣੀ ਲਾਇਸੈਂਸੀ ਬੰਦੂਕ ਦੀ ਸਫ਼ਾਈ ਕਰਦੇ ਸਮੇਂ ਮੇਰੇ ਕੋਲੋਂ ਖ਼ੁਦ ਤੋਂ ਹੀ ਫਾਇਰ ਹੋ ਗਿਆ। ਇਹ ਤਾਂ ਸ਼ੁਕਰ ਹੈ ਕਿ ਗੋਲੀ ਕਿਸੇ ਹੋਰ ਦੇ ਨਹੀਂ, ਸਗੋਂ ਮੇਰੀ ਲੱਤ ਵਿੱਚ ਹੀ ਲੱਗ ਗਈ। ਮੁਕੰਦ ਸਿਉਂ ਨੇ ਝੂਠ ਤਾਂ ਬੋਲਿਆ, ਪਰ ਚਿਹਰੇ ਨੇ ਜ਼ੁਬਾਨ ਦਾ ਸਾਥ ਨਹੀਂ ਦਿੱਤਾ। ਥਾਣੇਦਾਰ ਹੁਕਮ ਸਿੰਘ ਮਿਹਨਤ ਮਜ਼ਦੂਰੀ, ਦਿਹਾੜੀ-ਦੱਪਾ, ਸਖ਼ਤ ਮਿਹਨਤ ਅਤੇ ਮਾਂ-ਬਾਪ ਦੇ ਸੋਹਣੇ ਸੰਸਕਾਰਾਂ ਸਦਕਾ ਇਸ ਅਹੁਦੇ ਤੱਕ ਪਹੁੰਚਿਆ ਸੀ ਅਤੇ ਉਹ ਸਭ ਕੁਝ ਸਮਝ ਚੁੱਕਾ ਸੀ। ਜਾਣ ਲੱਗਾ ਕਹਿੰਦਾ, "ਬਾਬਾ ਜੀ, ਆਪਣਾ ਖ਼ਿਆਲ ਰੱਖਣਾ। ਕਈ ਵਾਰ ਪੁੱਤ ਕਪੁੱਤ ਹੋ ਜਾਂਦੇ ਨੇ, ਪਰ ਮਾਪੇ ਕੁਮਾਪੇ ਕਦੇ ਨਹੀਂ ਹੁੰਦੇ। ਜੇ ਕਦੇ ਜ਼ਰੂਰਤ ਹੋਵੇ ਤਾਂ ਇਸ ਪੁੱਤ ਨੂੰ ਯਾਦ ਕਰ ਲੈਣਾ।" ਥਾਣੇਦਾਰ ਦੇ ਜਾਣ ਤੋਂ ਬਾਅਦ ਮੁਕੰਦ ਸਿਉਂ ਸੋਚ ਰਿਹਾ ਸੀ ਕਿ ਪੁੱਤ ਕਪੁੱਤ ਹੋਣ ਤਾਂ ਠੀਕ ਹੈ, ਪਰ ਕਦੇ ਮਾਪੇ ਕੁਮਾਪੇ ਹੋ ਜਾਣ ਤਾਂ ਦੁੱਧ ਤੇ ਖ਼ੂਨ ਦੋਨੋਂ ਪਾਣੀ ਬਣ ਜਾਣਗੇ। ਧੰਨਵਾਦ ਜੀ।